ਦੇਖੋ ਲਾਂਤਾ ਭਗਵੰਤ ਮਾਨ ਤੇ ਉਹਦੀ ਸਰਕਾਰ ਨੂੰ ਜਿਹੜੇ ਇਹਨੇ ਵੱਡੀ ਵੱਡੀ ਗਾਰੰਟੀਆਂ ਕੀਤੀਆਂ ਸੀਗੀਆਂ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ ਕੋਈ ਤਰਨਾ ਨਹੀਂ ਲੱਗੂਗਾ ਕੋਈ ਕੱਚਾ ਨਹੀਂ ਰਹੂਗਾ ਵੱਡੀਆਂ ਵੱਡੀਆਂ ਗਾ ਹਸਪਤਾਲ ਸਕੂਲ ਲੇਕਿਨ 3 ਸਾਲ ਹੋਣ ਨੂੰ ਆਏ ਨੇ ਤੇ 3 ਦਿਨ ਦਾ ਸੈਸ਼ਨ ਹੋਇਆ ਇਹਨਾਂ 3 ਦਿਨਾਂ ਦੇ ਸੈਸ਼ਨ 'ਚ ਲੋਕਾਂ ਦਾ ਕਿਹੜਾ ਮੁੱਦਾ ਕਿਸੇ ਨੇ ਚਰਚਾ ਕੀਤੀ ਕਿ ਬੇਰੋਜ਼ਗਾਰੀ ਸਿੱਖਾ ਤਾਈ ਪਹੁੰਚੀ ਹੋਈ ਹੈ ਕਿ ਪਿੰਡ ਪਿੰਡ ਤੇ ਗਲੀ ਗਲੀ ਦਾ ਇਹ ਨਸ਼ੇ ਪਹੁੰਚੇ ਹੋਏ ਨੇ ਕੀ ਕਾਨੂੰਨ ਵਿਵਸਥਾ ਦਾ ਆ ਹਾਲ ਹੈ ਕਿ ਤੁਹਾਡੇ ਐਮ.ਐਲ.ਏ ਨੂੰ ਧਮਕੀਆਂ ਆ ਰਹੀਆਂ ਨੇ ਜੇ ਕੋਈ ਬਾਜ਼ਾਰ 'ਚ ਕੋਈ ਜਾਂਦਾ ਹੈ ਤਾਂ ਉਹਨੂੰ ਦਿਨ ਦਿਹਾੜੇ ਗੋਲੀਆਂ ਘਰ ਦੇ ਅੰਦਰ ਵੜ ਕੇ ਗੋਲੀਆਂ ਮੁੱਖ ਮੰਤਰੀ ਸਾਹਿਬ ਨੂੰ ਖੁੱਡ ਬੁਲੇਟ ਨੂੰ ਸ਼ੀਸ਼ਾ ਲਾ ਕੇ ਭਾਸ਼ਣ ਦੇਣਾ ਪੈ ਰਿਹਾ ਹੈ ਇਹ ਕਾਨੂੰਨ ਵਿਵਸਥਾ ਦੇ ਹਾਲਤ ਇਹਦੇ ਉੱਤੇ ਕੋਈ ਚਰਚਾ ਹੋਈ ਚਰਚਾ ਤਾਂ ਲੋਕਾਂ ਦੇ ਮੁੱਦੇ 'ਚ ਕਿੱਥੇ ਹੋਈ ਕਿ ਦਿਵਾਨੀ ਟਿੰਡਾਂ ਨੂੰ ਗ੍ਰਾਂਟ ਨਹੀਂ ਗਈ ਗਰੀਬਾਂ ਤੇ ਮਕਾਨਾਂ ਦੇ ਚੈੱਕ ਬੰਦ ਨੇ ਗਰੀਬਾਂ ਦੇ ਫਲਸ਼ਾਂ ਦੇ ਚੈੱਕ ਬੰਦ ਨੇ ਇਹਨਾਂ ਦੇ ਕਾਰਡ ਤੁਸੀਂ ਕੱਟ ਛੱਡੇ ਕੱਟ ਕੇ 3 ਕਿਲੋ ਦੀ ਕੰਨ ਕਰੋ ਤੁਸੀਂ 5 ਕਿਲੋ ਕਰਤਾ ਬੱਚਿਆਂ ਦੇ ਵਜੀਫੇ ਬੰਦ ਨੇ ਸ਼ਗਨ ਦੇ ਚੈੱਕ ਨਹੀਂ ਆ ਰਹੇ ਹੈਗੇ ਹਵਾਬਜ਼ਾ ਕਿਸੇ ਕਿਸਾਨ ਨੂੰ ਨਹੀਂ ਮਿਲ ਰਹਾ ਮੋਟਰ ਦਾ ਕਨੈਕਸ਼ਨ ਕਿਸੇ ਨੂੰ ਨਹੀਂ ਮਿਲ ਰਹਾ ਐਮ ਐਸ ਪੀ ਚ ਮੂੰਗੀ ਤੇ ਕਿੰਨੀ ਵੱਡੀਆਂ ਗੱਲਾਂ ਕਿਸੇ ਐਮ ਐਸ ਪੀ ਚ ਕੋਈ ਖਰੀਦ ਕੋਈ ਨਹੀਂ ਕਰ ਰਹਾ ਇਨਾ ਵੱਡਾ ਕਿਸਾਨ ਦੀ ਜਥੇਬੰਦੀ ਉੱਥੇ ਧਰਨੇ 'ਚ ਬੈਠੀ ਹੈ ਮੁਲਾਜ਼ਮਾਂ ਨੂੰ ਅਗਸਤ ਦੀ ਤਨਖਾਹ ਹੁਣ ਪੂਰੇ 1 ਮਹੀਨੇ ਲੇਟ ਹੁਣ ਜਾ ਕੇ ਮਿਲੀ ਹੈ ਤੇ ਕਹੋ ਤੁਹਾਡੇ ਵਿਧਾਨ ਸਭਾ ਚ ਜਿਹੜਾ ਤੁਸੀਂ ਸੀਏਜੀ ਦੀ ਰਿਪੋਰਟ ਪੰਜਾਬ ਦੇ ਅਰਧ ਨਮਸਤਾ ਵਾਸਤੇ ਜਿੱਥੇ ਇਨਾ ਕਰਜ਼ਾ ਚੜ ਗਿਆ ਹੈਗਾ ਕਿ ਆਮਦਨ ਤੋਂ 50% ਦੀ ਵੱਧ ਕਰਜ਼ਾ ਚੜ ਗਿਆ ਹੈ ਜੇ 100 ਰੁਪਏ ਦੀ ਕਮਾਈ ਹੈ ਤੇ 250 ਰੁਪਏ ਦਾ ਖਰਚਾ ਹੈ ਹਰ ਮਹੀਨੇ ਤੁਸੀਂ ਕਰਜ਼ਾ ਚੜਾ ਚੜਾ ਕੇ ਇਹ ਤਾਂ ਪਹਿਲੇ ਸਾਲ ਦਾ ਸੀਗਾ ਹੁਣ ਤਾਂ ਉਸ ਤੋਂ ਵੀ ਉੱਪਰ ਵੱਧ ਗਿਆ ਹੈਗਾ ਇਹ ਤੁਹਾਡੇ ਫੋਕੇ ਇਸ਼ਤਿਹਾਰਾ ਕਰਕੇ ਜੇ 44 ਕੀ ਗੱਲਾਂ ਹੈਗੀਆਂ ਜਿਹਦੇ ਕਰਕੇ ਪੰਜਾਬ ਇਹੋ ਜਿਹਾ ਕਰਜ਼ੇ 'ਚ ਡੁੱਬ ਰਿਹਾ ਕਿ ਤੋਂ ਬਾਹਰ ਨਿਕਲਣਾ ਹੀ ਔਖਾ ਹੋ ਜਾਊਗਾ ਤੇ ਮੈਂ ਹੈਰਾਨ ਆ ਕਿ ਇਹ ਮੁੱਖ ਮੰਤਰੀ ਨੂੰ ਇਕੱਲੇ ਵਿਰੋਧੀਆਂ ਨੂੰ ਭੰਡਣਾ ਚੁਟਕਲੋ ਸੁਣਾਣਾ ਕਦੇ ਤਾਲਾ ਚਾਬੀ ਲਾ ਦਾਂਗੇ ਕਦੇ 25 ਸਾਲ ਇਹਨਾਂ ਦਾ ਉਹਨਾਂ ਗੱਲਾਂ ਧੋਏ ਲਾਵਾਂ ਪੰਜਾਬ ਦੇ ਲੋਕਾਂ ਨੂੰ ਮਿਲਿਆ ਕੀ ਹੈ ਅੱਜ ਪੰਜਾਬ ਦੇ ਉੱਤੇ ਤਰਸ ਆਂਦਾ ਹੈ ਲੂਟਾ ਖੋਆ ਫਰੋਤੀਆਂ ਚੋਰੀਆਂ ਚੱਕਰੀਆਂ ਡਕੈਤੀਆਂ ਕਤਲ ਨਸ਼ੇ ਇਸ ਆ ਭਗਵਾਨ ਤੁਮਾਂ ਦੀ ਅਗਵਾਈ ਚੇ ਬਸ ਆਹੀ ਮਿਲਦਾ ਤੇ ਹੁਣ ਜਿੱਥੇ ਇੱਕ ਪਾਸੇ ਹਰ ਮਹੀਨੇ ਹਜ਼ਾਰਾਂ ਦਾ ਕਰਜ਼ਾ ਲੈ ਕੇ ਲੋਕਾਂ ਨੂੰ ਕਰਜ਼ਾਈ ਕਰਕੇ ਆਪ ਦੀ ਇਸ਼ਤਿਹਾਰਬਾਜ਼ੀ ਕਰ ਰਿਹਾ ਹੈ ਸੈਂਟਰ ਦੀਆਂ ਸਕੀਮਾਂ ਬੰਦ ਹੋ ਗਈਆਂ ਨੇ ਕਿਉਂਕਿ ਉਹ ਵੀ ਨਹੀਂ ਆਸਾਨ ਸੱਕ ਰਿਹਾ ਆਪ ਦੀ ਫੋਕੇ ਮੋਲਾ ਕਲਿਨਿਕ ਕਰਕੇ ਹੁਣ ਇਹ ਜਿਹੜੇ ਪਿੰਡ 'ਚ ਮੈਂ ਖੜਿਆ ਇੱਥੇ ਬੀਬੀਆਂ ਦਾ ਹਸਪਤਾਲ ਤੇ ਡਾਕਟਰ ਸਾਰੇ ਖਤਮ ਨੇ ਕਿਉਂਕਿ ਡਾਕਟਰ ਕੱਢ ਕੇ ਮੋਲਾ ਕਲਿਨਿਕ ਜੇ ਲਾਤੇ ਜਿਹਦੇ ਮਸ਼ਹੂਰੀ ਕਰਨੀ ਹੈ ਤੇ ਮੋਦੀ ਨੇ 1000 ਕਰੋੜ ਰੁਪਏ ਆਯੂਸ਼ਮਾਨ ਜਿਹਦੇ ਨਾਲ 5 ਲੱਖ ਦਾ ਲਾ ਉਹ ਬੰਦ ਕਰ ਛੱਡਿਆ ਕਿਉਂਕਿ ਉਹ ਲੋਕਾਂ ਦੇ ਇਲਾਜ ਦੇ ਪੈਸਿਆਂ ਨਾਲ ਮਹੌਲਾ ਕਲੀਨਿਕ ਆਪਦੀ ਫੋਟੋ ਚਪਕਾਉਣ ਦੇ ਖਾਤੇਰ ਮਿਸਯੂਜ਼ ਕਰ ਰਿਆ ਸੀਗਾ ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਵਧਾ ਦਿੱਤੀਆਂ ਅੱਗੇ ਪੰਜਾਬ 'ਚ ਪੈਟਰੋਲ ਡੀਜ਼ਲ ਤੇ ਸਭ ਤੋਂ ਵੱਧ ਟੈਕਸ ਦੇਸ਼ ਵਿਦ ਪੰਜਾਬ 'ਚ ਲੱਗਦਾ ਹੈ ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਦਾ ਵਧਾਉਣਾ ਮਤਲਬ ਹਰ ਚੀਜ਼ 'ਚ ਮਹਿੰਗਾਈ ਵਧੂਗੀ ਕਿਉਂਕਿ ਜਿਹੜਾ ਖਾਨ ਪੀਣ ਦਾ ਸਮਾਨ ਰੋਜ਼ਾਨਾ ਦਾ ਸਾਬਣ ਤੇ ਦੁਕਾਨਾਂ ਚ ਟ੍ਰਾਂਸਪੋਰਟ ਵੀ ਜਦ ਵਧੂਗੀ ਪੈਟਰੋਲ ਡੀਜ਼ਲ ਵਧਨ ਦੇ ਨਾਲ ਤੇ ਕਿਸਾਨਾਂ ਦੀ ਅੱਗੇ ਆਮਦਨ ਦਾ ਬੁਰਾ ਹਾਲ ਸੀ ਹੁਣ ਹੋਰ ਇਹਨਾਂ ਦੇ ਬੋਝ ਪਊਗਾ ਤੇ ਇਹ ਲੋਕਾਂ ਦੇ ਉੱਤੇ ਬੋਝ ਪਾ ਕੇ ਕਮਾਈਆਂ ਲੋਕਾਂ ਦੀ ਕੱਢ ਕੇ ਲੋਕਾਂ ਨੂੰ ਕੋਈ ਸਹੂਤ ਨਹੀਂ ਮਿਲ ਰਹੀ ਉਹਦੇ ਨਾਲ ਇਹਦੀ ਸੋਕੀ ਇਸ਼ਤਿਹਾਰਬਾਜ਼ੀ ਤੇ ਪੰਡੀ ਪ੍ਰਚਾਰ ਜਿਹੜਾ ਇਹਦਾ ਚੱਲ ਰਿਹਾ ਅਫਸੋਸ ਹੁੰਦਾ ਮੈਂ ਤਾਂ ਲੋਕਾਂ ਨੂੰ ਕਹਿਣੀ ਆ ਕੀ ਇਹੋ ਜੀ ਸਰਕਾਰਾਂ ਨੂੰ ਨਿਕਾਰੋ ਇਹ ਭਾਈਵਾਲ ਗੱਠਜੋੜ ਜਿਹੜਾ ਇਹਨਾਂ ਦੇ ਕਾਂਗਰਸ ਤੇ ਆਮ ਆਦਮੀ ਨੇ ਝੂਠ ਮੜ ਕੇ ਕਾਲੀਆਂ ਦੇ ਸਿਰ ਤੇ ਪੰਜਾਬ ਦਾ ਆ ਬੇੜਾ ਕਰ ਕਰਤਾ ਹੈਗਾ ਹੁਣ ਵੀ ਝੂਠ ਤੋਂ ਹਟਦੇ ਨਹੀਂ ਜਿੱਥੇ ਲੋਕ ਸਭਾ ਦੀ ਚੋਣਾਂ ਇਹਨਾਂ ਨੇ ਇਕੱਠੇ ਹੋ ਕੇ ਦੇਸ਼ ਪਰੇ ਤੇ ਲੜੀਆਂ ਨੇ ਹੁਣ ਹਰਿਆਣੇ 'ਚ ਇਕੱਠੇ ਹੋ ਕੇ ਨਾਲੇ ਇੱਥੇ ਅਜੇ ਵੀ ਤੁਹਾਨੂੰ ਝੂਠ ਮਾਰੀ ਜਾ ਰਹੇ ਹੋ ਉਸ ਦਾ ਸਾਥ ਕਿੰਨੀ ਦੇਰ ਤੋਂ ਦੋਗੇ ਤੁਸੀਂ ਤਕੜੇ ਹੋ ਕੇ ਆਹ ਬਾਈ ਇਲੈਕਸ਼ਨ ਚ ਅਕਾਲੀ ਦਲ ਨੂੰ ਕਾਮਯਾਬ ਕਰੋ ਤਾਂ ਕਿ ਬਦਲ ਸਮਾਜੇ ਜਾ ਕੇ ਕੋਈ ਲੋਕਾਂ ਦੇ ਮੁੱਦੇ ਤੇ ਚੱਕਣ ਜਾਇਕ ਹੋਏ ਇਹ ਤਾਂ ਦੋਨੋਂ ਇਕੱਠੇ ਨੇ ਤੁਸੀਂ ਸਾਡੀ ਗੱਲ ਨਾ ਕਰੋ ਅਸੀਂ ਤੁਹਾਨੂੰ ਹੱਥ ਨਹੀਂ ਲਾਗੇ ਨਾ ਇਹ ਤਾਂ ਫਿਕਸਮੈਂਟ ਚੱਲ ਰਿਹਾ ਹੈ ਮਰ ਗਿਪੀ ਚੋਣ ਦੇ ਵਿੱਚ ਗਿੰਦਰਬਾਈ ਦੇ ਤੁਹਾਨੂੰ ਹਰ ਤੱਕ ਆ ਕੇ ਲਾਇਆ ਜਾ ਰਿਹਾ ਹੈ ਇਹ ਇਸ ਤੇ ਵੀ ਚੋਰ ਕੇ ਆਸੂ ਦੇਖਿਏ ਚੁਣੌਤੀਆਂ ਤਾਂ ਅਕਾਲੀ ਦਲ ਦੇ ਖਿਲਾਫ 2015 ਤੋਂ ਚੱਲ ਰਹੀਆਂ ਨੇ ਜਦ ਇਹ ਸਾਰੀ ਦਿੱਲੀ ਦੀ ਹੱਥ ਟੋਕੀਆਂ ਪਾਰਟੀਆਂ ਦੇ ਆਹੂ ਇਕੱਠੇ ਹੋ ਕੇ ਕੱਲੇ ਪੰਥ ਦੀ ਇਸ ਖੇਤਰੀ ਪਾਰਟੀ ਨੂੰ ਖਤਮ ਕਰਨ ਵਾਸਤੇ ਇਸ ਕਰਕੇ ਲੱਗੇ ਹੋਏ ਨੇ ਕਿਉਂਕਿ ਇਹ ਸਾਡੇ ਕਿਸਾਨਾਂ ਨੂੰ ਦਬਾਣਾ ਚਾਹੁੰਦੇ ਨੇ ਇਹ ਸਾਡੇ ਪੰਜਾਬ ਤੋਂ ਸਾਡੇ ਫਸਲ ਦੀ ਖਰੀਦ ਖਤਮ ਕਰਨਾ ਚਾਹੁੰਦੇ ਨੇ ਇਹ ਸਾਡੇ ਪੰਜਾਬ ਦਾ ਪਾਣੀ ਦੂਜੇ ਸੂਬਿਆਂ ਨੂੰ ਦੇਣਾ ਚਾਹੁੰਦੇ ਨੇ ਇਹ ਸਾਡੇ ਰਾਜਧਾਨੀ ਦੇ ਉੱਤੇ ਸਾਡਾ ਹੱਕ ਕਮਜ਼ੋਰ ਕਰਨਾ ਚਾਹੁੰਦੇ ਨੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਇਹਨਾਂ ਸਾਰੇ ਇਹਨਾਂ ਚੀਜ਼ਾਂ 'ਚ ਸਭ ਇਕੱਠੇ ਨੇ ਇਹਨਾਂ ਦੇ ਖਿਲਾਫ ਅਕਾਲੀ ਦਲ ਲੜ ਰਿਹਾ ਜਿਹਦੇ ਕਰਕੇ ਤਿੰਨੋਂ ਇਕੱਠੇ ਹੋਏ ਨੇ ਕਿ ਅਕਾਲੀ ਦਲ ਨੂੰ ਖਤਮ ਕਰੀਏ ਕਦੇ ਸਾਡੇ ਤਾਂ ਅਰਮੇਖਸਤਾਨਾ ਦੇ ਉੱਤੇ ਕਬਜ਼ੇ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਹਰਿਆਣਾ ਚੇਨੰਦਰ ਸਾਹਿਬ ਚ ਪਟਨਾ ਸਾਹਿਬ ਚ ਦਿੱਲੀ ਚ ਇਹਨਾਂ ਨੇ ਆਪਣੇ ਕਬਜ਼ਾ ਕਰ ਲਿਆ ਹੁਣ ਸਾਡੇ ਪੰਜਾਬ ਚ ਕਦੇ ਸਾਡਾ ਐਮਐਲਏ ਤੋੜ ਕੇ ਲੈ ਜਾਣਗੇ ਕਦੇ ਸਾਡਾ ਹਲਕਾ ਇੰਤਖਾਦ ਤੋੜ ਕੇ ਲੈ ਜਾਣਗੇ ਸੋ ਇਹਨਾਂ ਦਾ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕਰੀਏ ਤਾਂ ਕਿ ਪੰਜਾਬ ਦੇ ਉੱਤੇ ਹਾਵੀ ਹੋਈਏ ਇਹਨਾਂ ਦੇ ਲੋਕਾਂ ਨੂੰ ਬੋਲਣ ਜੋਗੇ ਨਾ ਛੜੇ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ ਸਾਰਾ ਕੁਝ ਤੁਸੀਂ ਦੇਖ ਲਿਆ ਹੈਗਾ ਪੰਜਾਬ ਦੇ ਹਾਲਾਤ ਤੁਹਾਡੇ ਸਾਹਮਣੇ ਜੇ ਪੰਜਾਬ ਦੇ ਭੁੱਖ ਨੂੰ ਤੇ ਆਪ ਦੇ ਬੱਚਿਆਂ ਦੇ ਭੁੱਖ ਨੂੰ ਤੁਸੀਂ ਬਚਾਉਣਾ ਹੈ ਤੇ ਫਿਰ ਹੁਣ ਇਹਨਾਂ ਨੇ ਸਾਡੇ ਭਾਵੇਂ ਇੱਕ ਐਮਐਲਏ ਥੋੜੇ ਖਲਕਾਂ ਚਾਲ ਥੋੜੇ ਕੋਈ ਕਰ ਲਈ ਅਕਾਲੀ ਦਲ ਇੱਕ ਸਮੁੰਦਰ ਹੈਗਾ ਸਮੁੰਦਰ ਤੋਂ ਜਿੰਨੇ ਬੰਦੇ ਪਟਕੇ ਲੈ ਜਾਣ ਪਿੰਡ ਪਿੰਡ ਚ ਅਕਾਲੀ ਦਲ ਵਸਿਆ ਇਹ ਖਤਮ ਨਹੀਂ ਹੁੰਦਾ ਮੇਰੀ ਪੀਰੀ ਦੇ ਸਾਨ ਤੋਂ ਖਾਪੀ ਹੋਈ ਪਾਰਟੀ ਹੈ ਚਾਰ ਬਾਏ ਇਲੈਕਸ਼ਨ ਆਏ ਤੁਸੀਂ ਕਮਰ ਕੱਸ ਲਓ ਜਿਵੇਂ ਬਠਿੰਡਾ ਪਾਰਲੀਮੈਂਟਰੀ ਚ ਪੂਰਾ ਜ਼ੋਰ ਲਾਤਾ ਸਾਰੇ ਬੰਦੇ ਅਕਾਲੀ ਦਰਜੇ ਤੋੜ ਕੇ ਖੜੇ ਕਰਕੇ ਤਾਂ ਕਿ ਮੰਤਰੀ ਜੀ ਜਤਨ ਲੋਕਾਂ ਨੇ ਹਨੇਰੀ ਦਾ ਮੂੰਹ 모ੜਿਆ ਤੇ ਪਹਿਲੇ ਤੋਂ ਵੀ ਵੱਧ ਗਿਣਤੀ ਦੇ ਨਾਲ ਕਾਮਯਾਬੀ ਬਖਸ਼ੀ ਤਾਕਤ ਲੋਕਾਂ ਦੇ ਸਾਹਮਣੇ ਕਿਸੇ ਦਿਨ ਨਹੀਂ ਚਲਦੀ ਸੋ ਤੁਸੀਂ ਆਪਣੀ ਤਾਕਤ ਚਲਾਓ ਕਿਦਰ ਦਾਚੇ ਬਰਨਾਲੇ ਚੇ ਡੇਰਾ ਬਾਬਾ ਨਾਨਕ ਚ ਜਿੱਥੇ ਚੋਨਾ ਹੈ ਗਿਆ ਮੇ ਰਿਸ਼ਤੇਦਾਰਾ ਕੋਲ ਪਹੁੰਚੋ ਤਾਂ ਅਕਾਲੀ ਦਲ ਦਾ ਮੋਰਚਾ ਫਤਿਹ ਕਰੋ ਤਾਂ ਕਿ ਵਿਧਾਨ ਸਭਾ 'ਤੇ ਜਾ ਕੇ ਲੋਕਾਂ ਦੀ ਗੱਲ ਕੋਈ ਚੱਕਣ ਜੋਗਾ ਹੋਏ ਮੈਨੋ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪਹਿਲੀ ਵਾਰੀ ਜਿਹੜੀ ਬਖਸ਼ੀ ਹੈ ਸਾਰੇ ਸਮੂਹ ਪਟੰਡਾ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਨੂੰ ਤੇ ਖਾਸ ਤੌਰ ਤੇ ਲੰਮੀ ਪਟੰਡਾ ਦਿਹਾਤੀ ਪਟੰਡਾ ਸ਼ਹਿਰ ਦੇ ਪੁੱਛੋ ਦੇ ਜਿਨ੍ਹਾਂ ਦੇ ਲਾਗੇ ਲਾਗੇ ਆਪਣਾ ਇਲਾਕਾ ਲੱਗਦਾ ਹੈ ਗਿੱਦੜਵੇ ਸਾਰਿਆਂ ਨੂੰ ਬੇਨਤੀ ਕਰਦੀ ਆ ਤੁਸੀਂ ਸਾਰੇ ਜਣੇ ਸੁਪੀਰ ਬਾਦਲ ਬਣ ਕੇ ਹਰਸਿਮਰਤ ਬਾਦਲ ਬਣ ਕੇ ਸਤਪ੍ਰਕਾਰ ਸਿੰਘ ਬਾਦਲ ਜੀ ਬਣ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਤਕੜੀ ਦੀ ਪੰਛੀ ਪਾਰਟੀ ਨੂੰ ਬਚਾਉਣ ਵਾਸਤੇ ਆਪਣੀ ਜ਼ਿੰਮੇਵਾਰੀ ਤੁਸੀਂ ਗਿੱਦੜਵੇ ਪਹੁੰਚੋ ਜਿਨ੍ਹਾਂ ਨੇ ਪਾਰਟੀਆਂ ਦੇ ਨਾਲ ਧੋਖਾ ਕੀਤਾ ਹੈਗਾ ਗੱਲ ਬਦਲੂਆ ਨੂੰ ਹਮੇਸ਼ਾ ਪੰਜਾਬ ਦੇ ਲੋਕਾਂ ਨੇ ਨਕਾਰਿਆ ਹੈਗਾ